ਘਰੋਂ ਬਾਹਰੋਂ ਯਾਰ ਲੋਕੀ ਵੀ ਗੱਲਾਂ ਕਰਦੇ ਜੇ ਕਿਸੇ ਘਰ ਸਮਾਨ ਰੱਖਦੇ ਆ। ਤੂੜੀ ਸਾਡੀ ਸਾਰੀ ਰੁੜ ਗਈ ਆ, ਫੇਰ ਰੱਖਿਆ ਕੁਛ ਦਾਣਿਆਂ ਤੱਕ ਨਹੀਂ ਨਿਕਲਿਆ, ਸਾਰਾ ਸਮਾਨ ਖਰਾਬ ਹੋ ਗਿਆ।
ਟੋਟਲ ਮੇਰੇ ਜਾ ਕੇ ਵੇਖ ਲਓ, ਭਾਵੇਂ ਮੁਰਗੀ ਖਾਨਾ ਵੀ ਟੁੱਟਾ ਪਿਆ ਸਾਰਾ। ਨਵਾਂ ਪਾਇਆ ਵੀ ਐਰਕਾਂ ਸਿਆਲ ਚ ਪਾਉਣੇ ਆ, ਭਾਵੇਂ ਕਿਸੇ ਨੂੰ ਕੁਛ ਨਹੀਂ ਨੇ ਰਹਿਣ ਦਿੱਤਾ ਦਰਿਆ ਨੇ, ਸਾਰਾ ਮੇਰਾ ਬਰਬਾਦ ਹੋ ਗਿਆ।
ਜੀ ਸਾਡੇ ਸਾਰਾ ਘਰ ਦੇ ਵਿੱਚ ਪਾਣੀ ਆਇਆ ਵਾ, ਸਾਡੇ ਤੇ ਬੱਚੇ ਵੀ ਮਸਾਂ ਬਚੇ ਜੇ, ਸਮਾਨ ਸਾਡਾ ਸਾਰਾ ਨੁਕਸਾਨ ਹੋ ਗਿਆ ਜੇ। ਅੰਦਰ ਵੇਖ ਲਓ ਭਾਵੇਂ, ਨੀਹਾਂ ਸਾਡੀਆਂ ਪੋਲੀਆਂ ਹੋ ਗਈਆਂ। ਅਸੀਂ ਆ ਵੇਖ ਲਓ ਕਿਸ ਤਰ੍ਹਾਂ ਨਾਲ ਮਿੱਟੀਆਂ ਲਾ ਲਾ ਕੇ ਸਾਰਾ ਦੁਬਾਰਾ ਆਪਣੇ ਵਿਹੜੇ ਵਿੱਚੋਂ ਮਿੱਟੀਆਂ ਪੁੱਟ ਪੁੱਟ ਕੇ ਜਿੱਧਰ ਕੰਧਾਂ ਬਹਿਣ ਡੀਆਂ ਨਾਲ ਨਾਲ ਕਰਨ ਡਿਆ, ਸਾਨੂੰ ਕੋਈ ਸਹੂਲਤ ਨਹੀਂ ਮਿਲਣ ਡਈ। ਆਹ ਵੇਖ ਲਓ ਛੱਤਾਂ ਵਿੱਚੋਂ ਚੋਣ ਲੱਗ ਪਈਆਂ, ਵੇਖੋ ਲੈਂਟਰਾਂ ਦੇ ਸਾਡੇ ਕੀ ਹਾਲ ਬਣ ਗਏ ਜੇ, ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲਣ ਡਈ, ਕੋਈ ਮਤਲਬ ਸਾਨੂੰ ਨਹੀਂ ਪੁੱਛਦਾ ਕੋਈ ਵੀ। ਹਾਂਜੀ, ਇੰਨਾ ਇੰਨਾ ਪਾਣੀ ਆ ਗਿਆ ਜੀ, ਚਾਰ ਚੁਫੇਰੇ ਸਾਡੇ ਘੇਰਿਆ ਜੀ, ਪਿਛਲੀਆਂ ਕੰਧਾਂ ਮੇਰੀਆਂ ਪਾੜ ਗਈਆਂ, ਵੇਖ ਲਓ ਆਪਦੀ ਛੱਤ ਤੋਂ ਵੇਖ ਲਓ ਮੇਰੇ ਛੱਤ ਦਾ ਕੀ ਹਾਲ ਬਣ ਗਿਆ ਜੀ। ਅਸੀਂ ਗਰੀਬ ਵਾਂ, ਕੀ ਕਰੀਏ? ਪੈਲੀਆਂ ਸਾਡੀਆਂ 'ਚ ਰੇਤਾ ਪੈ ਗਿਆ, ਉਹਦੇ ਵਿੱਚੋਂ ਨਾਲੀ ਪੈ ਗਈ ਆ। ਉਹ ਸਾਡੇ ਜਿਹੜੇ ਝੋਨੇ ਨੇ ਉਹ ਵੀ ਸਾਡੇ ਬਰਬਾਦ ਹੋ ਗਏ ਨੇ, ਸਾਨੂੰ ਕੁਛ ਨਹੀਂ ਮਿਲਣ ਡਿਆ। ਉਹ ਲੰਘੇ ਧਾਰੀਵਾਲ ਸਾਹਿਬ, ਉਹ ਵੀ ਵੇਖ ਵਾਕੇ ਚਲ ਗਏ, ਜੇ ਕੋਈ ਸਮਰਾ ਆਇਆ ਉਹ ਵੀ ਲੰਘ ਗਿਆ, ਕਿਸੇ ਨੇ ਵੀ ਨਹੀਂ ਪੁੱਛਿਆ ਵੀ ਤੁਹਾਨੂੰ ਕੋਈ ਪਰੇਸ਼ਾਨੀ ਆ। ਜਦੋਂ ਵੋਟਾਂ ਹੁੰਦੀਆਂ ਉਦੋਂ ਵੀਰ ਜੀ ਹੱਥ ਜੋੜਦੇ ਨੇ, ਅੱਗੇ ਪਿੱਛੇ ਸਾਨੂੰ ਕੋਈ ਨਹੀਂ ਜੇ ਪੁੱਛਦਾ ਹੈਗਾ। ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਇੱਕ ਜਾਂਦਾ, ਦੋ ਆਉਂਦੇ, ਦੋ ਜਾਂਦੇ, ਤਿੰਨ ਆਉਂਦੇ ਨੇ। ਇਸ ਟਾਈਮ ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਬਾਲੇ ਵੀ ਟੁੱਟ ਗਏ ਉੱਤੋਂ ਕੋਠਿਆਂ ਦੇ, ਛੱਤਾਂ ਗਲ ਗਈਆਂ ਸਾਰੀਆਂ।
ਉੱਪਰੋਂ ਬਾਲੇ ਟੁੱਟ ਗਏ, ਛੱਤਾਂ ਗਲ ਗਈਆਂ।
ਹਾਂਜੀ ਹਾਂਜੀ, ਸਾਰੇ ਗਲ ਗਏ ਆ, ਪਾਣੀ ਪਿਆ ਵਿੱਚ।
ਕੋਈ ਸਮਾਨ ਨਹੀਂ ਬਚਿਆ ਹੈ?
ਨਾ, ਹਾਂਜੀ ਹਾਂਜੀ, ਕੋਈ ਨਹੀਂ ਸਮਾਨ ਬਚਿਆ ਜੀ।
ਹੱਦੋਂ ਵੱਧ ਨੁਕਸਾਨ ਹੋਇਆ ਵਾ, ਸਾਡੀਆਂ ਮਗਰਲੀਆਂ ਸਾਰੀਆਂ ਘਰ ਦੀਆਂ ਨੀਹਾਂ ਬਹਿ ਗਈਆਂ। ਸਾਡੀ ਕੋਈ ਸੁਣਾਈ ਨਹੀਂ ਕਰਦਾ, ਬਸ ਵੋਟਾਂ ਨੂੰ ਕਹਿੰਦੇ ਆ ਵੋਟਾਂ ਚਾਹੀਦੀਆਂ, ਸੁਣਾਈ ਕੋਈ ਨਹੀਂ ਸਾਡੀ ਹੁੰਦੀ।
ਅਸੀਂ ਇਸ ਵਕਤ ਮਾਛੀਵਾਲਾ ਪਿੰਡ ਦੇ ਵਿੱਚ, ਜਿਹੜਾ ਬਿਲਕੁਲ ਘੋਨੇਵਾਲ ਦੇ ਨਾਲ ਹੈ। ਜੇ ਤੁਸੀਂ ਘੋਨੇਵਾਲ ਨੂੰ ਵੀ ਜਾਣਾ ਤਾਂ ਮਾਛੀਵਾਲ ਵਿੱਚ ਦੀ ਹੋ ਕੇ ਜਾਣਾ ਪੈਂਦਾ ਹੈ। ਘੋਨੇਵਾਲ ਦੀਆਂ ਅਸੀਂ ਜੋ ਹਾਲਾਤ ਦਿਖਾਏ ਉਹ ਵੀ ਤੁਸੀਂ ਦੇਖਿਆ। ਹੁਣ ਅਸੀਂ ਮਾਛੀਵਾਲ ਦੇ ਵਿੱਚ ਹੈ ਜਿਹੜਾ, ਇੱਥੇ ਵੀ ਬੜੇ ਬਦਤਰ ਹਾਲਾਤ ਨੇ, ਬੜਾ ਪਾਣੀ ਲੋਕਾਂ ਦੇ ਘਰਾਂ 'ਚ ਆਇਆ। ਕੀ ਹਾਲਾਤ ਨੇ? ਸਾਡੇ ਨਾਲ ਇੱਕ ਮਾਤਾ ਨੇ, ਕਿਸ ਤਰੀਕੇ ਦੇ ਹਾਲਾਤ ਨੇ ਤੁਹਾਡੇ ਜੀ?
ਵੇਖੋ ਵੀਰ ਜੀ, ਸਾਡੇ ਸਾਰਾ ਘਰ ਦੇ ਵਿੱਚ ਪਾਣੀ ਆਇਆ ਵਾ, ਸਾਡੇ ਤੇ ਬੱਚੇ ਵੀ ਮਸਾਂ ਬਚੇ ਜੇ, ਸਮਾਨ ਸਾਡਾ ਸਾਰਾ ਨੁਕਸਾਨ ਹੋ ਗਿਆ ਜੇ। ਅੰਦਰ ਵੇਖ ਲਓ ਭਾਵੇਂ, ਨੀਹਾਂ ਸਾਡੀਆਂ ਪੋਲੀਆਂ ਹੋ ਗਈਆਂ। ਅਸੀਂ ਆ ਵੇਖ ਲਓ ਕਿਸ ਤਰ੍ਹਾਂ ਨਾਲ ਮਿੱਟੀਆਂ ਲਾ ਲਾ ਕੇ ਸਾਰਾ ਦੁਬਾਰਾ ਆਪਣੇ ਵਿਹੜੇ ਵਿੱਚੋਂ ਮਿੱਟੀਆਂ ਪੁੱਟ ਪੁੱਟ ਕੇ ਜਿੱਧਰ ਕੰਧਾਂ ਬਹਿਣ ਡੀਆਂ ਨਾਲ ਨਾਲ ਕਰਨ ਡਿਆ, ਸਾਨੂੰ ਕੋਈ ਸਹੂਲਤ ਨਹੀਂ ਮਿਲਣ ਡਈ। ਜਿਹੜੀ ਵੀ ਕੋਈ ਸਹੂਲਤ ਆਉਣ ਡਈ ਉਹ ਘੋਨੇ ਵੱਲ ਨੂੰ ਜਾਣ ਡਈ ਜੇ। ਕੋਈ ਖਾਣ ਵਾਲੀ, ਕੋਈ ਲੰਗਰ ਵਾਲੀ, ਕੋਈ ਰੋਟੀ ਵਾਲੀ, ਕੋਈ ਵੀ ਸਹੂਲਤ ਹੈ ਅੱਗੇ ਲਈ ਜਾਂਦੇ, ਸਭ ਕੁਝ ਤਾਂ ਸਾਡਾ ਵੀ ਰੁੜਿਆ ਜੇ। ਆਹ ਵੇਖ ਲਓ ਛੱਤਾਂ ਵਿੱਚੋਂ ਚੋਣ ਲੱਗ ਪਈਆਂ, ਵੇਖੋ ਲੈਂਟਰਾਂ ਦੇ ਸਾਡੇ ਤੇ ਕੀ ਹਾਲ ਬਣ ਗਏ ਜੇ, ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲਣ ਡਈ, ਕੋਈ ਮਤਲਬ ਸਾਨੂੰ ਨਹੀਂ ਪੁੱਛਦਾ ਕੋਈ ਵੀ।
ਕਿੰਨਾ ਕੁ ਪਾਣੀ ਆ ਗਿਆ ਸੀ ਘਰਾਂ 'ਚ?
ਸਾਡੇ ਵੀਰ ਜੀ ਇੰਨਾ ਇੰਨਾ ਪਾਣੀ ਆ ਗਿਆ ਸੀ, ਆਹ ਵੇਖੋ ਇੰਨਾ ਇੰਨਾ ਪਾਣੀ ਆਇਆ ਜੀ।
ਠੀਕ ਹੈ।
ਹਾਂਜੀ, ਇੰਨਾ ਇੰਨਾ ਪਾਣੀ ਆ ਗਿਆ ਜੀ, ਚਾਰ ਚੁਫੇਰੇ ਸਾਡੇ ਘੇਰਿਆ ਜੀ, ਪਿਛਲੀਆਂ ਕੰਧਾਂ ਮੇਰੀਆਂ ਪਾੜ ਗਈਆਂ, ਵੇਖ ਲਓ ਆਪਦੀ ਛੱਤ ਤੋਂ ਵੇਖ ਲਓ ਮੇਰੇ ਛੱਤ ਦਾ ਕੀ ਹਾਲ ਬਣ ਗਿਆ ਜੀ।
ਪਰ ਸਾਨੂੰ ਕੋਈ ਤਾਂ ਕੋਈ ਸਹੂਲਤ ਤੇ ਮਿਲਣੀ ਚਾਹੀਦੀ ਹੈ ਨਾ। ਅਸੀਂ ਗਰੀਬ ਵਾਂ, ਕੀ ਕਰੀਏ? ਪੈਲੀਆਂ ਸਾਡੀਆਂ 'ਚ ਰੇਤਾ ਪੈ ਗਿਆ, ਉਹਦੇ ਵਿੱਚੋਂ ਨਾਲੀ ਪੈ ਗਈ ਆ। ਉਹ ਸਾਡੇ ਜਿਹੜੇ ਝੋਨੇ ਨੇ ਉਹ ਵੀ ਸਾਡੇ ਬਰਬਾਦ ਹੋ ਗਏ ਨੇ। ਸਾਨੂੰ ਕੁਛ ਨਹੀਂ ਮਿਲਣ ਡਿਆ। ਤੁਸੀਂ ਟੁੱਟ ਕੇ ਸਾਰਾ ਪਾਣੀ ਇੱਧਰ ਨੂੰ ਆ ਗਿਆ। ਜੇ ਆਪਾਂ ਨਾ ਸਵੇਰ ਦੇ ਟਾਈਮ 5 ਵਜੇ ਜਾਗਦੇ ਹੁੰਦੇ, ਸਾਡੇ ਬੱਚੇ ਵੀ ਰੁੜ ਜਾਣੇ ਸੀ।
ਇਹ ਹਾਲਾਤ ਬਣ ਗਏ ਸੀ।
ਇੰਨੀ ਹਾਲਾਤ ਬਣ ਗਏ ਸੀ।
ਕੋਈ ਸਰਕਾਰ ਮਦਦ ਕਰਨ ਆਈ?
ਕੋਈ ਨਹੀਂ ਆਇਆ। ਜਿਹੜੇ ਉਹ ਨੰਗੇ ਧਾਰੀਵਾਲ ਸਾਹਿਬ, ਉਹ ਵੀ ਵੇਖ ਵਾਕੇ ਚਲ ਗਏ। ਜੇ ਕੋਈ ਸਮਰਾ ਆਇਆ, ਉਹ ਵੀ ਲੰਘ ਗਿਆ। ਕਿਸੇ ਨੇ ਵੀ ਨਹੀਂ ਪੁੱਛਿਆ ਵੀ ਤੁਹਾਨੂੰ ਕੋਈ ਪਰੇਸ਼ਾਨੀ ਆ। ਜਦੋਂ ਵੋਟਾਂ ਹੁੰਦੀਆਂ ਉਦੋਂ ਵੀਰ ਜੀ ਹੱਥ ਜੋੜਦੇ ਨੇ, ਅੱਗੇ ਪਿੱਛੇ ਸਾਨੂੰ ਕੋਈ ਨਹੀਂ ਜੇ ਪੁੱਛਦਾ ਹੈਗਾ ਵੀ ਤੁਹਾਡੇ ਕੀ ਹਾਲਤ ਹੈ ਕੀ ਨਹੀਂ, ਰੋਟੀ ਖਾਧੀ, ਚਾਹ ਪੀਤੀ।
ਅੱਛਾ ਜੀ,
ਬਾਹਰੋਂ ਕਿਸਾਨ ਵੀਰ ਲਿਆ ਲਿਆ ਕੇ ਸਾਨੂੰ ਪੱਕੀਆਂ ਰੋਟੀਆਂ ਦੇਣ ਡੇ, ਖਾਣ ਡੇ ਜੇ। ਸਾਨੂੰ ਕਿਸੇ ਮੰਤਰੀ ਨੇ ਨਹੀਂ ਪੁੱਛਿਆ, ਕਿਸੇ ਐਮਐਲਏ ਨੇ ਨਹੀਂ ਪੁੱਛਿਆ, ਕਿਸੇ ਨੇ ਵੀ ਨਹੀਂ ਜੇ ਪੁੱਛਿਆ ਹੈਗਾ ਕੀ ਹਾਲਤ, ਕਿਸੇ ਨੇ ਨਹੀਂ ਪੁੱਛਿਆ।
ਵੀ ਕੀ ਹਾਲਤ ਹੈ। ਘਰ ਤੁਹਾਡਾ ਮਤਲਬ ਪਾਣੀ ਫਿਰ ਗਿਆ, ਸਭ ਕੁਝ ਖਰਾਬ।
ਪਾਣੀ ਫਿਰ ਉਹ ਵੇਖ ਲਓ ਕਿੱਥੋਂ ਤੱਕ ਨਿਸ਼ਾਨ ਚ ਅੰਦਰ ਵੀ, ਉਹ ਵੇਖ ਲਓ।
ਸਮਾਨ ਵੀ ਖਰਾਬ ਹੋ ਗਿਆ ਫਿਰ।
ਸਮਾਨ ਵੀ ਖਰਾਬ ਹੋ ਗਿਆ ਜੀ। ਅਸੀਂ ਸਮਾਨ ਹੁਣ ਆਹ ਕੋਠੀਆਂ ਦੇ ਘਰ ਖੜੇ, ਦਰੀਆਂ ਦੁਰੀਆਂ ਧੁੱਪੇ ਪਾਈਆਂ ਉਹਨਾਂ ਦੇ ਘਰ। ਇੰਨੀ ਪਰੇਸ਼ਾਨੀ ਹੋ ਗਈ ਜੀ।
ਹੂੰ
ਕਿਸੇ ਨੇ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਇੱਕ ਜਾਂਦਾ, ਦੋ ਆਉਂਦੇ, ਦੋ ਜਾਂਦੇ, ਤਿੰਨ ਆਉਂਦੇ ਨੇ।
ਹੂੰ
ਇਸ ਟਾਈਮ ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ।
ਇਸ ਟਾਈਮ ਕਿਸੇ ਨੇ ਨਹੀਂ ਪੁੱਛਿਆ ਹੈ।
ਜਾਂਦੇ ਗੱਡੀਆਂ ਤੇ ਸਿੱਧੇ ਲੰਘ ਜਾਂਦੇ, ਜਾਂਦੇ ਗੱਡੀਆਂ ਤੇ ਸਿੱਧੇ ਲੰਘ ਜਾਂਦੇ, ਕਿਸੇ ਨੇ ਨਹੀਂ ਸਾਨੂੰ ਪੁੱਛਿਆ। ਤੇ ਜੇ ਵੀ ਜੇ ਆਪਾਂ ਨਾ 5 ਵਜੇ ਜਾਗਦੇ ਹੁੰਦੇ, ਗੁਰਦੁਆਰਾ ਸਾਹਿਬ ਅਨਾਊਂਸਮੈਂਟ ਹੁੰਦੀ, ਬਾਬਿਆਂ ਦੇ ਅਨਾਊਂਸਮੈਂਟ ਕੀਤੀ, ਅਸੀਂ ਉੱਠ ਪਏ, ਨਾ ਉੱਠਦੇ ਸਾਡੇ ਬੱਚੇ ਰੁੜ ਜਾਣੇ।
ਹੂੰ
ਜਿੰਨਾ ਸਰ ਪਾਣੀ ਆ ਕੰਧਾਂ ਦੇ ਨਾਲ ਨਾਲ ਆ, ਇੱਥੋਂ ਸਾਲੋ ਮੈਨੂੰ ਇੰਨਾ ਇੰਨਾ ਪਾਣੀ ਸੀ, ਇੰਨਾ ਇੰਨਾ ਪੈਣਾ। ਮੈਂ ਉਸ ਘਰ ਗਈ ਉਹ ਵਹੁਟੀ ਨੂੰ ਲੈਣ ਵਾਸਤੇ, ਸੁੱਤੀ ਸੀ, ਉਹਨੂੰ ਉਠਾ ਲੈਣ, ਇੰਨਾ ਇੰਨਾ ਪਾਣੀ ਸੀ ਵੀ ਇੰਨੀ ਹਾਲਤ ਖਰਾਬ।
ਹੂੰ ਹੂੰ
ਜੇ ਅਸੀਂ ਰੁੜ ਜਾਂਦੇ ਤਾਂ ਅਸੀਂ ਕਿੱਥੋਂ ਲੈਣਾ ਸੀ?
ਹੂੰ
ਤੇ ਇਹਨਾਂ ਕਰੋ ਵੀ ਸਾਨੂੰ ਵੀ ਕੋਈ ਸਹੂਲਤ ਮਿਲੇ, ਕੁਛ ਮਿਲੇ, ਕੋਈ ਮੰਤਰੀ ਸਾਨੂੰ ਮਿਲੇ ਆ ਕੇ, ਕੋਈ ਗੱਲਬਾਤ ਨਹੀਂ ਜੀ ਹੈਗਾ, ਕੋਈ ਗੱਲਬਾਤ ਨਹੀਂ ਹੈਗੀ ਸਾਡੇ।
ਹੂੰ ਅਜੇ ਤਾਂ ਕੋਈ ਗੱਲਬਾਤ ਜੀ। ਤਾਂ ਸਮਾਨ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਕਿਸ ਤਰੀਕੇ, ਕਿਸ ਹਾਲ ਦੇ ਵਿੱਚ ਇੱਥੇ ਪਿਆ। ਸਾਰੇ ਸਾਰੇ ਦਿਖਾਉਣੇ ਤੁਹਾਡੇ ਘਰ ਹੀ ਆ ਗਏ ਆ। ਤਾਂ ਕਿਸ ਹਾਲਾਤ ਦੇ ਵਿੱਚ ਜਿਹੜਾ ਸਮਾਨ ਹੈ ਇਹਨਾਂ ਦਾ ਤੁਸੀਂ ਦੇਖ ਸਕਦੇ ਹੋ, ਬੁਰੇ ਹਾਲਾਤ ਨੇ। ਤੁਹਾਡਾ ਘਰ ਹੈ ਜੀ ਇਹ?
ਆਹ ਜੀ ਸਾਡਾ ਘਰ ਆ, ਕੋਈ ਹਾਲ ਨਹੀਂ ਹੈ ਘਰੋਂ।
ਹਾਂਜੀ, ਆਹ ਵੇਖੋ ਸਾਡਾ ਘਰ ਵੀਰ ਜੀ, ਸਾਡਾ ਘਰ ਆ ਵਾ, ਸਾਡੀ ਕੋਈ ਸਹੂਲਤ ਨਹੀਂ ਹੈਗੀ। ਘਰੋਂ ਬਾਹਰੋਂ ਯਾਰ ਨੂੰ ਲੋਕੀ ਵੀ ਗੱਲਾਂ ਕਰਦੇ ਜੇ ਕਿਸੇ ਘਰ ਸਮਾਨ ਰੱਖਦੇ ਆ। ਤੂੜੀ ਸਾਡੀ ਸਾਰੀ ਰੁੜ ਗਈ ਆ। ਆਹ ਵੇਖੋ ਸਾਡੇ ਘਰ ਦਾ, ਅਸੀਂ ਮਿੱਟੀ ਸਵੇਰੇ ਪਾ ਪਾ ਬਾਹਰੋਂ ਫੇਰ ਸਾਰਾ ਸਹੀ ਕੀਤਾ, ਤਰਪਾਲਾਂ ਥੱਲੇ ਮਿੱਟੀ ਪਾਈ ਆ, ਫੇਰ ਰੱਖਿਆ, ਕੁਛ ਦਾਣਿਆਂ ਤੱਕ ਨਹੀਂ ਨਿਕਲਿਆ, ਸਾਰਾ ਸਮਾਨ ਖਰਾਬ ਹੋ ਗਿਆ। ਜੋ ਸਹੂਲਤ ਘੋਨੇ ਵਾਲੇ ਆਉਂਦੀ, ਮਾਛੀ ਵਾਲੇ ਕੋਈ ਸਹੂਲਤ ਹੀ ਨਹੀਂ ਆਉਂਦੀ ਹੈਗੀ। ਹਾਂ, ਸਾਡਾ ਵੀ ਕੋਈ ਸੋਚਣ ਨਾ ਸਰਕਾਰ ਸਾਡੀ ਕਿਉਂ ਨਹੀਂ ਸੋਚਦੀ? ਵੇਖੋ ਸਾਡੇ ਘਰ ਦੇ ਹਾਲਾਤ ਕੀ ਬਣੇ ਆ। ਬੋਲੋ ਮੰਮੀ ਤੁਸੀਂ।
ਸਾਰਾ ਸਮਾਨ ਖਰਾਬ, ਸਾਰਾ ਮੀਂਹ ਚ ਆ ਗਿਆ।
ਹਾਂਜੀ। ਹਾਂਜੀ, ਸਾਰਾ ਸਮਾਨ ਖਰਾਬ ਹੋ ਗਿਆ। ਕੋਈ ਜ਼ਿੰਦਗੀ ਨਹੀਂ ਮਤਲਬ ਸਾਡੀ ਹੈਗੀ। ਘਰੋਂ ਬਾਹਰ ਤੁਰੇ ਫਿਰਨ ਦੇ ਆ। ਜੋ ਸਮਾਨ ਉੱਤੇ ਲੈਣ ਤੱਕ, ਜੋ ਕੱਪੜਾ ਟਾਕੀ ਸਭ ਸਾਡਾ ਖਰਾਬ ਹੋ ਗਿਆ ਵਾ। ਹਾਂ, ਬੜੀ ਮੁਸ਼ਕਲ ਹੋ ਗਈ ਹੁਣ। ਆ ਮਿੱਟੀ ਮੁੱਟੀ ਪਾਈ ਸਵੇਰੇ ਤੇ ਫੇਰ ਆ ਮਾੜਾ ਮੋਟਾ ਕੀਤਾ ਹੈਗਾ ਵਾ। ਤੇ ਬਹਿਣ ਨੂੰ ਥਾਂ ਨਹੀਂ ਹੈਗਾ ਸਾਡਾ।
ਪੈਣ ਨੂੰ ਥਾਂ ਵੀ, ਬਹਿਣ ਨੂੰ ਥਾਂ ਕਿਤੇ ਵੀ
ਕਿਸੇ
ਨਾ ਆਹ ਵੇਖ ਲਓ।
ਨਹੀਂ।
ਘਰ ਵੀਰ ਜੀ, ਅਸੀਂ ਕਿਸੇ ਘਰ ਰਹਿੰਦੇ ਆ, ਮਤਲਬ ਵੀ ਸਮਾਨ ਮਾੜਾ ਮੋਟਾ ਜਿਹੜਾ ਬੈੱਡ ਹੀ ਆ ਲੱਕੜ ਜਿਹਦੇ ਬਚੇ ਆ
ਹੂੰ
ਘਰਾਂ 'ਚ ਵੀ ਪਾਣੀ ਤੇ ਮੇਰੀ ਤੇ
ਤੇ
ਕਿਵੇਂ?
ਘਰਾਂ 'ਚ ਵੀ ਪਾਣੀ ਮੇਰੇ ਤੇ ਹਜੇ ਵੀ ਉਹ ਹਵੇਲੀ ਵੂਲੀ ਸਾਰੀ ਪਾਣੀ ਨਾਲ ਭਿੱਜੀ ਤੇ ਮੈਂ ਪੋਲਟਰੀ ਫਾਰਮ ਪਾਇਆ ਸੀ ਪੈਸੇ ਪੂਸੇ ਚੁੱਕ ਕੇ, ਉਹ ਵੀ ਟੱਟ ਗਿਆ ਤੇ ਪੈਲੀ ਮਿੱਟੀ ਪੈਲੀ 'ਚ ਵੀ ਇੰਨੀ ਇੰਨੀ ਰੇਤ ਸੁੱਟ ਗਿਆ ਮੇਰੀ। 2-2.5 ਕਿੱਲੇ ਪੈਲੀ ਸਾਰੀ ਖਰਾਬ ਹੋ ਗਈ, ਸਾਰਾ ਹੀ ਸਾਰਾ ਹੀ
ਸਾਰਾ ਕੁਝ ਨੁਕਸਾਨ ਹੋ ਗਿਆ, ਸਾਰਾ ਤਬਾਹ ਕਰ ਗਿਆ।
ਟੋਟਲ। ਮੇਰੇ ਜਾ ਕੇ ਵੇਖ ਲਓ ਭਾਵੇਂ ਮੁਰਗੀ ਖਾਨਾ ਵੀ ਟੁੱਟਾ ਪਿਆ ਸਾਰਾ। ਨਵਾਂ ਪਾਇਆ ਵੀ ਐਰਕਾਂ ਸਿਆਲ 'ਚ ਪਾਉਣੇ ਆ, ਭਾਵੇਂ ਕਿਸੇ ਨੂੰ ਕੁਛ ਨਹੀਂ ਨੇ ਰਹਿਣ ਦਿੱਤਾ ਦਰਿਆ ਨੇ, ਸਾਰਾ ਮੇਰਾ ਬਰਬਾਦ ਹੋ ਗਿਆ। ਸੱਚੀ ਗੱਲ ਆ ਵੀਰੇ, ਭਾਵੇਂ ਵੇਖ ਵੀ ਆ ਮੇਰੀ ਪੈਲੀ 'ਚ ਵੀ ਇੰਨੀ ਇੰਨੀ ਰੇਤ, ਸਾਰਾ ਝੋਨਾ। ਮੇਰਾ ਬੇਟੇ ਦਾ ਪੀਜੀਆਈ ਟ੍ਰੀਟਮੈਂਟ ਕਰਾਇਆ ਸੀ, ਡੈਡੀ ਨੂੰ ਅਟੈਕ ਹੋ ਗਿਆ, ਮਾਤਾ ਦੀਆਂ ਉਂਗਲਾਂ ਵੱਢੀਆਂ ਗਈਆਂ, ਹੁਣ ਥੋੜੀ ਜਿਹੀ ਹੋਸ਼ ਆਉਣ ਲੱਗੀ। ਪੋਲਟਰੀ ਫਾਰਮ ਪਾਇਆ ਤੇ ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਾਰਾ ਦਾ ਸਾਰਾ ਸਾਰਾ
ਜੀ ਸਾਰਾ ਕੋਨੇ ਵਾਲੇ ਕੋਨੇ ਵਾਲੇ ਕਰਦਾ, ਨਾ ਕੋਈ ਸਾਡੀ ਸਰਪੰਚ, ਨਾ ਕੋਈ ਮੈਂਬਰ, ਕੋਈ ਨਹੀਂ ਸਾਡੀ ਸੁਣਦਾ।
ਜਿੱਥੇ
ਜੇ ਪਰ ਝੋਨਾ
ਜੇ ਮਤਲਬ ਵੀ
ਬੰਨ ਆ
ਲਾਇਆ ਥੋੜੀ
ਝੋਨਾ ਲਾਇਆ ਸੀ ਤਾਂ ਸਾਡੇ ਝੋਨਾ ਵੀ ਸਾਰਾ ਵੀਰ ਜੀ ਬਰਬਾਦ ਹੋ ਗਿਆ, ਤੇ ਪਰ ਸਾਡੀ ਨਾ ਮੈਂਬਰ ਸਰਪੰਚ ਕੋਈ ਨਹੀਂ ਸੁਣਾਈ ਕਰਦਾ।
ਨਾ, ਉੱਥੋਂ ਟੁੱਟ ਗਿਆ ਸਾਰਾ ਹੀ ਬੰਨ ਵੀ ਪੈਲੀ ਮੇਰੀ ਚੋਂ ਟੁੱਟਾ ਮਾੜੀ ਕਿਸਮਤ।
ਕੋਨੇ ਵਾਲਾ ਕੋਨੇ ਵਾਲਾ ਬਸ ਜਿਹੜਾ ਕਹਿੰਦਾ, ਉੱਥੋਂ ਦਾ ਸਰਪੰਚ ਵੀ ਕੋਨੇ ਵਾਲਾ ਕਰਦਾ। ਉਹਨੇ ਇੱਕ ਵਾਰ ਨਹੀਂ ਕਿਹਾ ਵੀ ਮਾਛੀਵਾਲ ਦੀ ਵੀ ਕੋਈ ਸਹੂਲਤ ਕਰੋ ਵੀ ਇਹ ਵੀ ਡੁੱਬਿਆ ਵਾ। ਜਿੰਨਾ ਨੁਕਸਾਨ ਕੋਨੇ ਵਾਲੇ ਹੋਇਆ, ਓਨਾ ਵੀਰ ਜੀ ਮਾਛੀ ਵਾਲੇ ਹੋਇਆ ਵਾ।
ਸੱਚੀ ਸੱਚੀ ਗੱਲ ਆ ਭਾਜੀ, ਇਹ 'ਚ ਕੋਈ ਝੂਠ ਨਹੀਂ ਹੈਗਾ। ਸਾਰੇ ਤੂੰ ਤੂੰ ਤਾਂ ਛੱਡੋ, 20 ਪਿੰਡਾਂ ਨੁਕਸਾਨ ਹੋ ਗਿਆ।
ਇੱਧਰ ਵੇਖਿਓ ਤੁਹਾਨੂੰ,
ਤਾਂ ਇਹ ਘਰ ਬੜੇ ਇਸ ਵਕਤ ਵਕਤ ਦੇ ਵਿੱਚ ਨੇ, ਬੁਰਾ ਹਾਲ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਆਹ ਵੇਖੋ, ਆਹ ਵੇਖੋ, ਸਾਡੀਆਂ ਕਣਕਾਂ ਸਾਰੀਆਂ ਵੀਰ ਜੀ ਖਰਾਬ ਹੋ ਗਈਆਂ ਅੰਦਰ ਰੱਖੀਆਂ। ਇੱਧਰ ਵੇਖੋ, ਕੁਛ ਕੁਛ ਨਹੀਂ ਬਚਿਆ ਹੈਗਾ, ਸਭ ਕੁਛ ਰੁੜ ਗਿਆ ਵਾ।
ਲਾਈਟ
ਆਹ ਵੇਖ
ਇਧਰ। ਹਾਂਜੀ
ਪਾਣੀ ਅੰਦਰ ਵੜ ਗਿਆ, ਸਮਾਨ ਸਾਰਾ ਖਰਾਬ ਹੋ ਗਿਆ।
ਹਾਂਜੀ, ਇੱਥੇ ਆ ਜਾਓ, ਕੋਈ ਨਹੀਂ, ਇੱਥੇ ਆ ਜਾਓ, ਇੱਥੇ ਕੋਈ ਨਹੀਂ, ਮਾਰ ਦੂਗਾ ਮੁੰਡਾ ਚੌੜ। ਗੱਲ ਦੱਸ ਦਿਓ ਇੱਥੇ ਸਾਰੀ।
ਹਾਂਜੀ, ਵੀ ਅੰਦਰਾਂ 'ਚ ਪਾਣੀ ਚਲ ਗਿਆ, ਸਮਾਨ ਸਾਰਾ ਖਰਾਬ ਹੋ ਗਿਆ।
ਸਾਰਾ ਸਮਾਨ ਖਰਾਬ ਹੋ ਗਿਆ
ਹਾਂਜੀ, ਨੁਕਸਾਨ ਬੜਾ ਹੋਇਆ ਹੈ। ਹਾਂਜੀ।
ਸਾਰਾ। ਮਤਲਬ ਇੱਥੇ ਜੇ ਕਹਿਣਾ ਮਾਛੀਵਾਲ ਦੇ ਕਿੰਨੇ ਘਰ ਜਿਹੜੇ ਪੂਰੇ ਤਰੀਕੇ ਨਾਲ ਨੁਕਸਾਨੇ ਗਏ ਆ?
ਵੀਰ ਜੀ, ਮਾਛੀ ਵਾਲੇ ਘਰ ਦਾ ਨੂੰ ਮੈਂ ਦੱਸਦੀ, ਇੱਕ ਸਾਡਾ ਵਾ, ਇੱਕ ਮੇਰੇ ਚਾਚੇ ਦਾ ਵਾ, ਇੱਕ ਇੱਧਰ ਮੇਰਾ ਚਾਚਾ ਉਹਦੀ ਦਰਦ ਹੋ ਗਈ ਆ, ਇੱਕ ਉਹਦਾ ਬੇਟਾ, ਤਿੰਨ ਉਹਦੀਆਂ ਬੇਟੀਆਂ ਵਾ, ਇੱਕ ਉਧਰ ਮਗਰ ਘਰ ਉਹਦਾ, ਇੱਕ ਜਿਹੜਾ ਮੁਰਗੀ ਖਾਨੇ ਵਾਲਾ ਆਖਣ ਦੇ ਉਹਦਾ ਹੱਦੋਂ ਵੱਧ ਨੁਕਸਾਨ ਹੋਇਆ ਵਾ।
ਹਾਂ ਹਾਂ,
ਸਾਡੀਆਂ ਮਗਰਲੀਆਂ ਸਾਰੀਆਂ ਘਰ ਦੀਆਂ ਨੀਹਾਂ ਬਹਿ ਗਈਆਂ। ਸਾਡੀ ਕੋਈ ਸੁਣਾਈ ਨਹੀਂ ਕਰਦਾ, ਬਸ ਵੋਟਾਂ ਨੂੰ ਕਹਿੰਦੇ ਆ ਵੋਟਾਂ ਚਾਹੀਦੀਆਂ, ਸੁਣਾਈ ਕੋਈ ਨਹੀਂ ਸਾਡੀ ਹੁੰਦੀ ਤੇ ਨਾ ਕੋਈ ਸੁਣਦਾ ਵਾ। ਜੇ ਸਰਪੰਚ ਨੂੰ ਕਹਿੰਦੇ ਆ, ਨਾ ਸਾਡੇ ਪਿੰਡ ਕੋਈ ਸੌਦਾ ਪਹੁੰਚਿਆ ਨਾ ਕੁਛ। ਦਵਾਈਆਂ ਕਹਿੰਦੇ ਦਵਾਈਆਂ ਲੈ ਲਓ, ਡੰਗਰਾਂ ਦੀਆਂ ਲੈ ਲਓ ਤੇ ਆਪਣੀਆਂ ਲੈ ਲਓ, ਤੇ ਜਾਂ ਮਤਲਬ ਵੀ ਬਿਸਕੁਟ ਰਸ ਫੜਾ ਦਿੰਦੇ। ਸੌਦਾ ਜਿੰਨਾ ਕੋਨੇ ਵਾਲੇ ਪਹੁੰਚਿਆ, ਮਾਛੀ ਵਾਲੇ ਕੁਛ ਨਹੀਂ ਪਹੁੰਚਿਆ ਹੈਗਾ।
ਬਿਲਕੁਲ ਸਾਰੇ
ਹਾਂਜੀ, ਤਾਂ ਆਹ ਮੇਰੇ ਚਾਚੇ ਦਾ ਬੜਾ ਨੁਕਸਾਨ ਹੋਇਆ, ਸਕੂਲ ਵਿੱਚ ਰਹਿੰਦੇ ਆ।
ਜੀ। ਤਾਂ ਸਾਰੇ ਇਸ ਪਿੰਡ ਦੇ ਵਿੱਚ ਵੱਡੀ ਮਦਦ ਦੀ ਲੋੜ ਹੈ। ਤਾਂ ਜਿਹੜੇ ਸੱਜਣ ਇਹ ਵੀਡੀਓ ਦੇਖ ਰਹੇ ਆ ਇਹ ਪਿੰਡ ਦੇ ਵਿੱਚ, ਭੈਣੇ ਇੱਕ ਵਾਰ ਤੁਸੀਂ ਨਾਂ ਬੋਲ ਦਿਓ ਆ ਕੇ।
ਹਾਂ, ਦੁਬਾਰਾ ਨਾਮ ਬੋਲ ਦਿਓ ਜੇ ਆਉਣਾ।
ਹਾਂਜੀ ਹਾਂਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੇਰੇ ਪਿਤਾ ਨਾਮ ਪ੍ਰੀਤਮ ਸਿੰਘ ਤੇ ਪਿਤਾ ਪਿਆਰਾ ਸਿੰਘ, ਸਨ of Channan Singh.
ਦਾਦੇ ਦਾ ਨਾਂ? ਪਿਆਰਾ। ਠੀਕ ਹੈ।
ਹਾਂਜੀ।
ਅਸੀਂ ਮਾਛੀ ਵਾਲਾ ਪਿੰਡ ਦੇ ਇੱਕ ਦੂਜੇ ਘਰ ਦੇ ਵਿੱਚ ਆ, ਜਿਹੜੇ ਇਹ ਘਰ ਵੀ ਬੁਰੇ ਤਰੀਕੇ ਨਾਲ। ਕਿੰਨਾ ਕੁ ਪਾਣੀ ਆ ਗਿਆ ਸੀ ਜੀ?
ਪਾਣੀ ਘੱਟੋ ਘੱਟ 5 ਫੁੱਟ ਪਾਣੀ ਸੀ ਇੱਥੇ।
ਸਮਾਨ ਬਚਿਆ?
ਸਮਾਨ ਗਲ ਗਿਆ ਅੰਦਰ, ਗਲ ਗਿਆ ਸਾਰਾ।
ਗਲ ਗਿਆ ਸਾਰਾ? ਕੀ ਕੁਝ ਗਲ ਗਿਆ?
ਸਿਰਫ ਦਾਣੇ ਇਕੱਲੇ ਨਿਕਲੇ, ਜੋ ਡੰਗਰਾਂ ਦੀ ਤੂੜੀ ਤਾੜੀ ਉਹ ਸਭ ਬੇਕਾਰ ਹੋ ਗਈ ਹੈ।
ਬੈੱਡ ਕੋਈ ਕੁਛ?
ਬੈੱਡ ਸਭ ਅੰਦਰ ਖਰਾਬ ਹੋ ਗਏ ਆ।
ਹਾਂਜੀ,
ਹਾਂ, ਗਲ ਗੁਲ ਗਿਆ ਸਾਰੇ, ਬੈੱਡ ਬੁੱਡ ਜੋ ਵੀ ਹੈ।
ਰੱਖਣ ਦਾ ਟਾਈਮ ਹੀ ਨਹੀਂ ਮਿਲਿਆ,
ਨਾ, ਟਾਈਮ ਨਹੀਂ ਮਿਲਿਆ ਕੋਈ ਨੀ।
ਪਾਣੀ ਸਾਰਾ ਘਰ ਘਰ ਦੇ ਵਿੱਚ ਆ ਗਿਆ ਸੀ।
ਹਾਂਜੀ ਹਾਂਜੀ, ਬੜਾ ਬੜਾ ਘਰ ਹੀ ਇੰਨਾ ਨਾ ਘਰ ਹੀ
ਸਾਰੇ ਘਰਾਂ 'ਚ ਆ ਗਿਆ ਸੀ ਪਾਣੀ। ਸਾਡਾ ਘਰ ਵੀ ਉਹ ਸਾਹਮਣਾ, ਉਹ ਵੀ ਸਾਰਾ ਡੁੱਬ ਗਿਆ ਸੀ।
ਸਾਰੇ ਡੁੱਬਿਆ ਪਿਆ ਹੈ।
ਹਾਂਜੀ, ਕੁਛ ਨਹੀਂ ਨਿਕਲਿਆ, ਦਾਣਿਆਂ ਤੱਕ ਨਹੀਂ ਨਿਕਲੇ, ਸਾਰੇ ਖਰਾਬ ਹੋ ਗਏ ਦਾਣੇ।
ਸਾਡੇ ਦਾਣੇ ਖਰਾਬ ਹੋ ਗਏ, ਅੱਧੇ ਕੱਢੇ ਆ, ਅੱਧੇ ਉਹਦੇ ਵਿੱਚ ਭੜੋਲੇ ਤੇ ਭੜੋਲੇ ਤਰਨ ਦੇ ਵਿੱਚ ਅੰਦਰ। ਬਾਲੇ ਵੀ ਟੁੱਟ ਗਏ ਉੱਤੋਂ ਕੋਠਿਆਂ ਦੇ, ਛੱਤਾਂ ਗਲ ਗਈਆਂ ਸਾਰੀਆਂ।
ਸਾਰੀਆਂ ਗਲ ਗਈਆਂ,
ਹਾਂਜੀ ਹਾਂਜੀ।
ਉੱਪਰੋਂ ਬਾਲੇ ਟੁੱਟ ਗਏ, ਛੱਤਾਂ ਗਲ ਗਈਆਂ,
ਹਾਂਜੀ ਹਾਂਜੀ, ਸਾਰੇ ਗਲ ਗਏ, ਐ ਪਾਣੀ ਪਿਆ ਵਿੱਚ।
ਕੋਈ ਸਮਾਨ ਨਹੀਂ ਬਚਿਆ ਹੈ।
ਨਾ, ਹਾਂਜੀ ਹਾਂਜੀ, ਕੋਈ ਨਹੀਂ ਸਮਾਨ ਬਚਿਆ ਜੇ।
ਠੀਕ।
ਹਾਂਜੀ ਹਾਂਜੀ।
ਸਿਵਾ ਦਾਣੇ, ਸਿਰਫ ਦਾਣੇ ਇਕੱਲੇ ਨਿਕਲੇ, ਦਾਣੇ ਉਹ ਵੀ ਛੇਤੀ ਛੇਤੀ ਸਵੇਰੇ ਸਵੇਰੇ ਦਾਣੇ ਨਿਕਲੇ ਆ ਇਕੱਲੇ।
ਕੀ ਨਾਂ ਹੈ ਤੁਹਾਡਾ?
ਰਾਜਵੀਰ।
ਪਤੀ ਦਾ ਨਾਂ?
ਪਰਮਜੀਤ।
ਤੁਹਾਡਾ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ। ਤੁਹਾਡਾ ਕੀ ਨਾਂ ਭੈਣੇ?
ਮਨਪ੍ਰੀਤ ਕੌਰ।
ਤੁਹਾਡੇ ਪਿਤਾ ਦਾ ਨਾਂ?
ਪ੍ਰੀਤਮ ਸਿੰਘ।
ਪ੍ਰੀਤਮ ਸਿੰਘ। ਤੁਹਾਡਾ ਘਰ ਵੀ ਨੁਕਸਾਨ
ਹਾਂਜੀ, ਹਾਂ, ਸਾਡੇ ਘਰੇ ਵੀ ਹੋਇਆ ਨਾ।
ਤਾਂ ਪਿੰਡ ਮਾਛੀਵਾਲ ਦੇ ਲੋਕ ਨੇ, ਇੱਥੇ ਘਰ ਨਹੀਂ, ਇਹ ਇੱਕ ਐਗਜ਼ਾਮਪਲ ਹੈ। ਇੱਥੇ ਬਹੁਤ ਘਰਾਂ ਦੇ ਮਾੜੇ ਹਾਲਾਤ ਨੇ। ਅਸੀਂ ਜਿਹੜੇ ਵੀ ਦਾਨੀ ਸੱਜਣ, ਜਿਹੜੇ ਵੀ ਲੋਕ ਜਾਂ ਸਰਕਾਰਾਂ, ਉਹ ਇੱਥੇ ਇਹ ਪਿੰਡ ਦੇ ਵਿੱਚ ਆਉਣ। ਮਾਛੀਵਾਲ ਤੇ ਘੋਨੇਵਾਲ ਇਹ ਵੱਡੀ ਮਾਰ ਦੇ ਵਿੱਚ ਨੇ ਦੋਨੇ ਪਿੰਡ। ਘੋਨੇਵਾਲ ਦੇ ਵਿੱਚ ਲੋਕ ਕਹਿੰਦੇ ਜਾ ਰਹੇ ਨੇ, ਪਰ ਮਾਛੀਵਾਲ ਦੇ ਵਿੱਚ ਘੱਟ ਆ ਰਹੇ ਨੇ। ਤਾਂ ਜਿਹੜੇ ਸੱਜਣ ਮਦਦ ਕਰਨੀ ਚਾਹੁੰਦੇ ਆ, ਉਹ ਮਾਛੀਵਾਲ ਵੀ ਆਉਣ ਤੇ ਆ ਕੇ ਇਹਨਾਂ ਲੋਕਾਂ ਦੀ ਬਾਂਹ ਫੜਨ।